ਇਹ ਆ ਗਿਆ ਵੀ ਆਪਣੀ ਮੈਨੇਜਮੈਂਟ। ਮੈਨੇਜਮੈਂਟ ਦੋ ਤਿੰਨ ਤਰੀਕੇ ਦੀ ਮੈਨੇਜਮੈਂਟ ਆ। ਇਹ ਕੁਝ ਕੰਮ ਹੁੰਦੇ ਨੇ ਜਿਹੜੇ ਆਪਾਂ ਰੋਜ਼ ਕਰਨੇ ਨੇ, ਹਰ ਰੋਜ਼ ਕਰਨੇ ਨੇ। ਹਰ ਰੋਜ਼ ਕੀ ਕਰਨਾ? ਹਰ ਰੋਜ਼ ਕਰਨਾ ਆਪਾਂ ਇੱਕ ਤਾਂ ਉਹਨਾਂ ਦੀ ਰਿਕਾਰਡ ਕੀਪਿੰਗ ਵੀ ਅੱਜ ਕਿਹੜੀ ਬੱਕਰੀ ਨੇ ਕਿੰਨਾ ਦੁੱਧ ਦਿੱਤਾ। ਹਰ ਰੋਜ਼ ਕਰਨਾ ਜਾਨਵਰਾਂ ਦੇ ਵਿੱਚ ਹੀਟ ਡਿਟੈਕਸ਼ਨ ਵੀ ਮੇਰੀ ਬੱਕਰੀ ਅੱਜ ਕੋਈ ਹੀਟ 'ਚ ਤਾਂ ਨਹੀਂ। ਇਹ ਨਾ ਹੋਵੇ ਵੀ ਤੁਸੀਂ 15 ਦਿਨਾਂ ਬਾਅਦ ਦੇਖੋ ਵੀ ਉਹ ਤਾਂ ਯਾਰ 15 ਦਿਨ ਪਹਿਲਾਂ ਨਿਕਲ ਗਈ। ਇਸ ਤੋਂ ਬਾਅਦ ਉਹਦੇ ਵਿੱਚ ਇਹ ਦੇਖਣਾ ਹਰ ਰੋਜ਼ ਵੀ ਮੇਰੀ ਕੋਈ ਬੱਕਰੀ ਸੁਸਤ ਤਾਂ ਨਹੀਂ, ਕੋਈ ਨਿਢਾਲ ਤਾਂ ਨਹੀਂ, ਕੋਈ ਬਿਮਾਰ ਤਾਂ ਨਹੀਂ, ਉਹਦਾ ਇਲਾਜ ਕਰਨਾ। ਕੁਝ ਕੰਮ ਨੇ ਜਿਹੜੇ ਆਪਾਂ ਕੁਝ ਦਿਨ ਛੱਡ ਕੇ ਕਰਨੇ ਹੁੰਦੇ ਨੇ। ਛੱਡ ਕੇ ਕਰਨ ਵਾਲੇ ਕੰਮ ਖੁਰ ਵਧੇ ਨੇ, ਖੁਰ ਕੱਟਣੇ, ਡੀਹੋਰਨਿੰਗ ਕਰਨੀ ਬੱਚਿਆਂ ਦੇ ਵਿੱਚ, ਜਾਂ ਉਹਨਾਂ ਨੂੰ ਮਲੱਪ ਰਹਿਤ ਕਰਨ ਦੀ ਦਵਾਈ ਦੇਣੀ। ਵੈਕਸੀਨੇਸ਼ਨ ਇੱਕ ਸ਼ਡਿਊਲ ਦੇ ਮੁਤਾਬਕ ਤੁਹਾਡੇ ਏਰੀਏ ਦੇ ਵਿੱਚ ਜੋ ਵੀ ਪਸ਼ੂ ਪਾਲਣ ਵਿਭਾਗ ਦੀ ਸੰਸਥਾ ਉਹ CVH ਆ, CVD ਆ, ਉਹਦੇ ਨਾਲ ਤੁਸੀਂ ਸੰਪਰਕ 'ਚ ਰਹੋ। ਇੱਕ ਬੱਕਰੀ ਪਾਲਕਾਂ ਦਾ ਰੁਝਾਨ ਮੈਂ ਦੇਖਿਆ, ਉਹ ਸੰਸਥਾਵਾਂ ਤੋਂ ਪਤਾ ਨਹੀਂ ਕਿਉਂ ਭੱਜਦੇ ਨੇ। ਉਹਨਾਂ ਦੀ ਸਹੂਲਤ ਲਈ ਬਹੁਤ ਵਧੀਆ ਵੈਕਸੀਨ ਸਰਕਾਰ ਵੱਲੋਂ ਸਮੇਂ-ਸਮੇਂ 'ਤੇ ਮੁਹੱਈਆ ਕਰਵਾਈ ਜਾਂਦੀ ਹੈ, ਜੋ ਛੂਤੀ ਰੋਗਾਂ ਤੋਂ ਉਹਨਾਂ ਨੂੰ ਬਚਾਉਂਦੀ ਆ। ਪਰੰਤੂ ਬੱਕਰੀ ਪਾਲਕ ਜਦੋਂ ਕੋਈ ਬਿਮਾਰੀ ਆ ਜਾਂਦੀ ਹੈ, ਪਹਿਲਾਂ ਟੀਕੇ ਲਗਵਾਉਣ ਤੋਂ ਮਨਾਹੀ ਕਰਦੇ ਨੇ। ਜਦੋਂ ਪ੍ਰੋਬਲਮ ਆਉਂਦੀ ਹੈ ਉਦੋਂ ਆਉਂਦੇ ਨੇ ਵੀ ਯਾਰ ਸਾਡੇ ਤਾਂ ਜੀ ਸਾਨੂੰ ਦੱਸਿਆ ਨਹੀਂ ਕਿਸੇ ਨੇ। ਸੋ ਮੇਰੀ ਸਾਰੇ ਬੱਕਰੀ ਪਾਲਕਾਂ ਨੂੰ, ਸਾਰੇ ਪਸ਼ੂ ਪਾਲਕਾਂ ਨੂੰ ਇਹ ਅਪੀਲ ਹੈ ਵੀ ਤੁਸੀਂ ਆਪਦੇ ਏਰੀਏ ਦੀ ਸੰਸਥਾ ਨਾਲ ਸੰਪਰਕ 'ਚ ਰਹੋ, ਉੱਥੇ ਆਪਦਾ ਨੰਬਰ ਦੇ ਕੇ ਆਵੋ ਵੀ ਸਰ ਜਦੋਂ ਵੀ ਕੋਈ ਟੀਕੇ ਆਉਣਗੇ ਅਸੀਂ ਲਗਵਾਉਣ ਲਈ ਤਿਆਰ ਹਾਂ, ਅਸੀਂ ਲਗਵਾਵਾਂਗੇ। ਘਰੇ ਲੇਡੀਜ਼ ਨੂੰ ਇਹ ਗੱਲ ਸੁਚੇਤ ਕਰੋ ਵੀ ਉਹ ਜਦੋਂ ਵੀ ਕੋਈ ਟੀਕੇ ਲਾਉਣ ਵਿਭਾਗ ਦੀ ਟੀਮ ਆਉਂਦੀ ਹੈ ਉਹ ਮਨ੍ਹਾ ਨਾ ਕਰਿਆ ਕਰਨ। ਅਕਸਰ ਇਹ ਕਹਿ ਕੇ ਮਨ੍ਹਾ ਕੀਤਾ ਜਾਂਦਾ ਵੀ ਇਹ ਜੀ ਦੁੱਧ ਸੁੱਕ ਜਾਣਗੀਆਂ, ਇਹ ਸੂਣ ਵਾਲੀ ਹੈ, ਫਲ ਨਾ ਸੁੱਟ ਜੇ। ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ। ਜੋ ਵੀ ਵੈਕਸੀਨ ਆ ਉਹ ਬੜੇ ਵਿਗਿਆਨੀਆਂ ਦੁਆਰਾ ਬਹੁਤ ਹੀ ਰਿਸਰਚ ਕਰਨ ਤੋਂ ਬਾਅਦ ਉਹ ਬਣਾਈ ਜਾਂਦੀ ਹੈ, ਸੋ ਉਹਨੂੰ ਜ਼ਰੂਰ ਕਰਵਾਓ। ਇਹ ਹੋ ਗਿਆ ਜੀ। ਬਾਕੀ ਆ ਗਈ ਵੈਕਸੀਨੇਸ਼ਨ। ਛੂਤੀ ਬਿਮਾਰੀਆਂ ਦੇ ਵਿੱਚ ਬੱਕਰੀਆਂ ਦੇ ਵਿੱਚ ਸਭ ਤੋਂ ਗੰਭੀਰ PPR, ਜਿਹਨੂੰ ਬੱਕਰੀਆਂ ਦਾ ਪਲੇਗ ਵੀ ਕਹਿੰਦੇ ਆ। ਇਹਦੇ 'ਚ 70 ਤੋਂ 100% ਤੱਕ ਮੋਰਟੈਲਿਟੀ ਹੋ ਸਕਦੀ ਹੈ। ਭਾਵ ਤੁਸੀਂ 100 ਬੱਕਰੀਆਂ ਰੱਖੀਆਂ ਨੇ, ਉਹਦੇ ਚੋਂ 70 ਤੋਂ ਲੈ ਕੇ 100 ਸਾਰੀਆਂ ਦੇ ਸਾਰੀਆਂ ਮਰ ਸਕਦੀਆਂ ਨੇ। ਬਚਾਅ ਕੀ ਹੈ? ਬਚਾਅ ਇੱਕੋ ਹੀ ਹੈ, ਵਿਭਾਗ ਵੱਲੋਂ ਬਿਲਕੁਲ ਮੁਫਤ ਟੀਕਾ ਲਗਾਇਆ ਜਾਂਦਾ। ਇਹ ਟੀਕਾ ਹਰ ਜਾਨਵਰ ਨੂੰ ਹਰ ਸਾਲ ਇੱਕ ਵਾਰੀ ਇਸ ਤੋਂ ਇਲਾਵਾ ਮੂੰਹ ਖੁਰ ਦੀ ਬਿਮਾਰੀ, ਇਹਦਾ ਟੀਕਾ ਸਾਲ 'ਚ ਦੋ ਵਾਰੀ। ਅੰਟੀਰੋਟੌਕਸੀਮੀਆ ਇੱਕ ਬੜੀ ਗੰਭੀਰ ਸਮੱਸਿਆ। ਸਾਡੇ ਕੋਲੇ ਬੱਕਰੀ ਪਾਲਕ ਆਉਂਦੇ ਨੇ, ਉਹ ਕਹਿੰਦੇ ਵੀ ਸਰ, ਅਸੀਂ ਕੱਲ੍ਹ ਮਾਲ ਛੱਡਿਆ ਸੀ ਤੇ ਸੁਬਾਹ ਉੱਠ ਕੇ ਦੇਖਿਆ ਮੇਰੇ ਦੋ ਨਗ ਮਰ ਗਏ। ਇਹ ਕਦੋਂ ਹੁੰਦਾ? ਇਹ ਕਣਕ ਦੀ ਵਢਾਈ ਤੋਂ ਬਾਅਦ ਜਾਂ ਝੋਨੇ ਦੀ ਵਢਾਈ ਤੋਂ ਬਾਅਦ ਹੁੰਦਾ। ਉੱਥੇ ਹੁੰਦਾ ਕੀ ਹੈ ਵੀ ਜਦੋਂ ਵਾਹਣ ਖਾਲੀ ਹੋ ਗਿਆ, ਬੱਲੀਆਂ ਕੁਛ ਨੀਚੇ ਗਿਰਦੀਆਂ ਨੇ, ਬੱਕਰੀ ਪਾਲਕ ਆਪਦੇ ਮਾਲ ਨੂੰ ਉਸ ਵਾਹਣ ਦੇ ਵਿੱਚ ਛੱਡਦਾ। ਜਿਹੜੇ ਤਕੜੇ ਨਗ ਹੁੰਦੇ ਨੇ, ਤਕੜੇ ਜਾਨਵਰ ਹੁੰਦੇ ਨੇ, ਉਹ ਹਮੇਸ਼ਾ ਦੂਸਰੇ ਜਾਨਵਰਾਂ ਤੋਂ ਅੱਗੇ ਚੱਲਦੇ ਨੇ। ਜੋ ਤਕੜਾ ਜਾਨਵਰ ਹੈ, ਜਦੋਂ ਅੱਗੇ ਚੱਲਦਾ, ਉਹਨੇ ਅੱਗੇ ਜਾਂਦੇ ਜਾਂਦੇ ਜ਼ਿਆਦਾ ਬੱਲੀਆਂ ਚੁਗਣੀਆਂ ਨੇ, ਜ਼ਿਆਦਾ ਖਾ ਲਿਆ, ਐਸਿਡ ਬਣੂਗਾ। ਤੇ ਜੇ ਐਂਟੀਰੋਟੌਕਸੀਮੀਆ ਦੀ ਵੈਕਸੀਨ ਨਹੀਂ ਲੱਗੀ ਹੋਈ, ਉਹ ਉਸ ਤਰ੍ਹਾਂ ਦੇ ਟੌਕਸਿਨ ਬਣਦੇ ਨੇ। ਅਗਲੇ ਦਿਨ ਤੁਸੀਂ ਆ ਕੇ ਦੇਖਦੇ ਹੋ ਵੀ ਤੁਹਾਡੇ ਦੋ ਤਕੜੇ ਨਗ ਸੀ ਜੋ ਉਹ ਮਰੇ ਪਏ ਨੇ। ਇਸ ਚੀਜ਼ ਤੋਂ ਬਚਣ ਦਾ ਇੱਕੋ ਇੱਕ ਢੰਗ ਹੈ ਵੀ ਇਹਨਾਂ ਦੇ ETV vaccine ਅਸੀਂ ਕਹਿੰਦੇ ਹਾਂ, ਐਂਟੀਰੋਟੌਕਸੀਮੀਆ ਵੈਕਸੀਨ, ਉਹ ਲੱਗੀ ਹੋਵੇ ਤਾਂ ਇਸ ਤਰ੍ਹਾਂ ਦੀਆਂ ਅਲਾਮਤਾਂ ਤੋਂ ਵੀ ਤੁਸੀਂ ਬਚ ਸਕਦੇ ਹੋ। ਇਸ ਤੋਂ ਇਲਾਵਾ ਗਲ ਘੋਟੂ ਬੱਕਰੀਆਂ 'ਚ ਕੋਈ ਬਹੁਤੀ ਕਾਮਨ ਨਹੀਂ। ਇੱਕ ਹੁੰਦਾ ਗਾ ਔਰਫ, ਮੂੰਹ ਪੱਕਾ। ਬੱਕਰੀ ਪਾਲਕ ਵੀਰ ਜਾਣਦੇ ਨੇ ਵੀ ਬੱਕਰੀਆਂ ਦੇ ਬੁੱਲ੍ਹਾਂ ਦੇ ਉੱਤੇ ਕਾਲੇ ਰੰਗ ਦੇ ਛਾਲੇ ਹੋ ਕੇ ਕਾਲੇ ਖਰੀਂਢ ਆਉਂਦੇ ਨੇ। ਉਸ ਚੀਜ਼ ਉਹ ਇੰਨੀ ਕੁ ਪੇਨਫੁਲ ਹੁੰਦੀ ਹੈ ਵੀ ਬੱਕਰੀਆਂ ਤੁਹਾਡੀਆਂ ਖਾਣਾ ਪੀਣਾ ਛੱਡ ਦਿੰਦੀਆਂ ਨੇ, ਕਮਜ਼ੋਰ ਹੁੰਦੀਆਂ ਨੇ, ਉਹਦੇ 'ਚ ਫੀਵਰ, ਉਹਨਾਂ ਨੂੰ ਬੁਖਾਰ ਹੁੰਦਾ ਤੇ ਕਈ ਬੱਕਰੀਆਂ ਤਾਂ ਜੋ ਕਮਜ਼ੋਰ ਜਾਨਵਰ ਹੁੰਦੇ ਨੇ, ਉਹ ਮੌਤ ਵੀ ਹੋ ਜਾਂਦੀ ਹੈ। ਇਹ ਤੋਂ ਬਚਾਅ ਲਈ ਵੈਕਸੀਨ ਤੁਸੀਂ ਆਪਦੇ ਘਰੇ ਹੀ ਜਾਂ ਆਪਦੇ ਏਰੀਏ ਦੇ ਵੈਟਰਨਰੀ ਇੰਸਪੈਕਟਰ ਨਾਲ, ਵੈਟਰਨਰੀ ਆਫੀਸਰ ਨਾਲ ਤਾਲਮੇਲ ਕਰਕੇ ਕਰਨਾ ਕੀ ਹੈ ਵੀ ਜਿਹੜੇ ਉਹ ਬੁੱਲ੍ਹਾਂ ਦੇ ਉੱਤੇ ਖਰੀਂਢ ਆਏ ਨੇ, ਉਹ ਖਰੀਂਢ ਨੂੰ ਬਿਲਕੁਲ ਸਾਫ਼ ਸੁਥਰੇ ਡਿਸਟਿਲਡ ਨਾਰਮਲ ਸਲਾਈਨ ਦੇ ਵਿੱਚ ਆਪਾਂ ਰਗੜ ਲੈਣਾ। ਬੱਕਰੀ ਦੀ ਪੂੰਛ ਦੇ ਨੀਚੇ ਜਿਸ ਤਰ੍ਹਾਂ ਅਬਰੇਸ਼ਨ ਆਪਾਂ ਕਰਦੇ ਹਾਂ ਵੀ ਝਰੀਟ ਲੱਗ ਗਈ, ਕਿਸੇ ਸਾਫ਼ ਬਲੇਡ ਨਾਲ ਝਰੀਟ ਲਾਉਣੀ ਹੈ ਤੇ ਉਹ ਜੋ ਘੋਲ ਤਿਆਰ ਕੀਤਾ, ਖਰੀਂਢਾਂ ਨੂੰ ਆਪਾਂ ਗ੍ਰਾਈਂਡ ਕਰਕੇ ਉਹ ਕਾਟਨ ਨਾਲ ਉੱਥੇ ਲਾ ਦਿਓ, ਉਹ ਇੱਕ ਵੈਕਸੀਨ ਦਾ ਕੰਮ ਕਰੂਗੀ ਤੇ ਤੁਹਾਡਾ ਮਾਲ ਔਰਫ ਨਾਮ ਦੀ ਜੋ ਬਿਮਾਰੀ ਹੈ, ਮੂੰਹ ਪੱਕਾ ਬੱਕਰੀਆਂ ਵਾਲੇ ਕਹਿੰਦੇ ਨੇਗੇ, ਉਹਦੇ ਤੋਂ ਬਚੇ ਰਹਿਣਗੇ।
ਇੱਕ ਅਲਕਾ ਸਿੰਗਲਾ ਜੀ, ਉਹਨਾਂ ਨੇ ਹੈਂਡ ਰੇਜ਼ ਕੀਤਾ ਹੈ।
ਜੀ।
ਕੋਈ ਕੁਐਸਚਨ ਹੈ ਤੁਹਾਡਾ ਤਾਂ ਤੁਸੀਂ ਬੋਲ ਸਕਦੇ ਹੋ ਜੀ।
ਹਾਂਜੀ ਅਲਕਾ।
ਜੀ ਡਾਕਟਰ ਸਾਹਿਬ, ਮੇਰਾ ਇਹ ਸਵਾਲ ਹੈ ਵੀ ਜਿਹੜੀ ਵੈਕਸੀਨ ਲਗਾਉਂਦੇ ਆ, ਪ੍ਰੋਫੀਲੈਕਟਿਕ ਹੈ ਜਾਂ ਇਹ ਪੋਸਟ ਉਹ ਹੈ?
ਔਰਫ ਦੀ?
ਹਾਂਜੀ।
ਔਰਫ ਵੈਕਸੀਨ ਪ੍ਰੋਫਿਲੈਕਟਿਕ।
ਹਾਂਜੀ, ਟਰੀਟਮੈਂਟ ਕੀ ਹੈ?
ਟਰੀਟਮੈਂਟ ਉਹਦਾ ਐਂਟੀਬਾਇਓਟਿਕ ਟਰੀਟਮੈਂਟ
ਜੇ ਇੱਕ ਵਾਰੀ, ਅੱਛਾ, ਟਰੀਟਮੈਂਟ ਕੀ ਹੈ ਡਾਕਟਰ ਸਾਹਿਬ?
ਐਂਟੀਬਾਇਓਟਿਕਸ, ਪੇਨ ਕਿਲਰਸ ਤੇ ਕੋਈ ਵੀ ਸੌਫਟ ਕਰੀਮ ਉਹਨਾਂ ਦੇ ਉੱਤੇ ਲਾਉਣੀ ਆ।
ਠੀਕ ਹੈ ਜੀ।
ਲੋਕਲ ਐਂਟੀਬਾਇਓਟਿਕ ਕਰੀਮ ਲਾ ਲਓ, ਕੋਈ ਕਰੀਮ ਲਾ ਲਓ।
ਡਾਕਟਰ ਜਸਵਿੰਦਰ, ਮੈਂ ਪੁੱਛਣਾ ਚਾਹੁੰਦਾ ਵੀ ਜਦੋਂ ਕਹਿੰਦੇ ਸੈੱਲ ਡਾਊਨ ਹੋ ਜਾਂਦੇ ਆ ਨਾ ਜੀ,
ਜੀ ਜੀ ਜੀ
ਤੇ ਲੋਕੀ ਬੱਕਰੀ ਦਾ ਦੁੱਧ ਪਿਲਾਉਂਦੇ ਆ ਤੇ ਉਹ ਇਹ ਸੱਚ ਪਿਲਾਉਂਦੇ ਆ,
ਜੀ,
ਕੀ ਉਹਨੂੰ ਉਬਾਲ ਕੇ ਪਿਲਾਉਣਾ ਚਾਹੀਦਾ ਕਿ ਇਹ ਸੱਚ ਪਿਲਾਉਣਾ ਚਾਹੀਦਾ?
ਸਰ ਦੇਖੋ, ਸੈੱਲ ਵਧਿਆਂ 'ਚ ਬੇਸਿਕਲੀ ਤਾਂ ਕੋਈ ਵੀ ਦੁੱਧ ਆ ਜਿਹੜਾ ਉਹ ਬੋਇਲ ਕਰਕੇ ਹੀ ਪੀਣਾ ਚਾਹੀਦਾ। ਤੇ ਜੋ ਬੱਕਰੀ ਦੇ ਦੁੱਧ 'ਚ ਮੈਂ ਪਹਿਲਾਂ ਦੱਸਿਆ ਵੀ ਇਹਦੇ 'ਚ ਕੀ ਹੈ ਵੀ ਜੋ ਫੈਟ ਗਲੋਬਿਊਲ ਦਾ ਸਾਈਜ਼ ਹੈ ਉਹ ਮਾਈਕਰੋਨਾਈਜ਼ਡ ਹੈ, ਉਹ ਇੰਨਾ ਛੋਟਾ ਹੁੰਦਾ। ਬੱਕਰੀ ਦੇ ਦੁੱਧ 'ਚ ਐਜ it is ਕੋਈ ਪਲੇਟਲੈਟ ਨਹੀਂ ਪਾਏ ਹੋਏ ਵੀ ਉਹ ਸਿੱਧਾ ਜਾ ਕੇ ਉਹਨੇ ਸੈੱਲ ਵਧਾ ਦੇਣੇ ਨੇ। ਹੈਲੋ, ਠੀਕ ਹੈ ਨਾ?
ਠੀਕ ਆ ਜੀ।
ਬੱਕਰੀ ਦੇ ਦੁੱਧ 'ਚ ਇਸ ਤਰ੍ਹਾਂ ਦਾ ਕੁਛ ਨਹੀਂ ਸਰ, ਉਹ ਕਿਉਂਕਿ ਈਜ਼ੀਲੀ ਡਾਈਜੈਸਟੀਬਲ ਆ। ਈਜ਼ੀਲੀ ਡਾਈਜੈਸਟੀਬਲ ਹੋਣ ਕਰਕੇ ਉਹ ਇੱਕ ਜਦੋਂ ਬੰਦਾ ਡੇਂਗੂ ਤੋਂ ਪੀੜਤ ਹੈ, ਉਹ ਤੋਂ ਕੁਛ ਖਾਧਾ ਪੀਤਾ ਨਹੀਂ ਜਾਂਦਾ, ਜਦੋਂ ਮਿਲਕ ਉਹਦੇ ਡਾਈਜੈਸਟ ਹੋ ਜਾਂਦਾ ਤਾਂ ਉਹਨੂੰ ਨੇਚਰਲੀ ਉਹ ਲੱਗਦਾ ਵੀ ਹਾਂ ਹੁਣ ਮੈਂ ਠੀਕ ਹੋਣ ਲੱਗ ਗਿਆ।
ਹਾਂਜੀ ਡਾਕਟਰ ਸਾਹਿਬ, ਇਹ ਨਾ ਦੁਨੀਆ ਸਾਰੀ ਏਦਾਂ ਬੱਕਰੀ ਦਾ ਐ ਸੱਚ ਹੀ ਪਿਲਾਉਂਦੀ। ਮੈਂ ਕਿਹਾ ਕਈ ਵਾਰੀ ਬੱਕਰੀ 'ਚ ਕੋਈ ਐਸਾ ਜਿੱਦਾਂ ਮਸਟਾਈਟਿਸ ਹੋ ਜਾਂਦਾ ਹੁੰਦਾ ਗਿਆ, ਕਰਨਾ ਵੀ ਹੋ ਸਕਦਾ ਹੈ।
ਨਹੀਂ, ਬੋਇਲ ਕਰਕੇ ਪੀਣਾ ਚਾਹੀਦਾ ਡਾਕਟਰ ਸਾਹਿਬ। ਦੇਖੋ, ਮਸਟਾਈਟਸ ਵਾਲਾ ਦੁੱਧ ਤਾਂ ਪੀਣਾ ਹੀ ਨਹੀਂ ਚਾਹੀਦਾ ਜਿੱਥੇ ਮਸਟਾਈਟਸ ਹੋ ਗਈ, ਠੀਕ ਹੈ ਨਾ? ਉਹ ਉਸ ਕੁਆਟਰ ਦਾ ਦੁੱਧ ਤਾਂ ਆਪਾਂ ਵੈਸੇ ਹੀ ਡਿਸਕਾਰਡ ਕਰਨ ਨੂੰ ਕਹਿੰਦੇ ਆ ਫਾਰਮਰ ਨੂੰ।
ਹਾਂਜੀ ਹਾਂਜੀ, ਉਹ ਕਈ ਵਾਰ ਸਬ ਕਲੀਨਿਕਲ ਹੁੰਦੀ ਹੈ ਜੀ, ਪਤਾ ਨਹੀਂ ਲੱਗਦਾ, ਕੋਈ ਹੋਰ ਬਿਮਾਰੀ ਹੁੰਦੀ ਹੈ ਵਿੱਚ।
ਬੋਇਲ ਬੋਇਲ ਕਰਨਾ ਚਾਹੀਦਾ ਜੀ, ਬੋਇਲ ਕਰਨਾ ਚਾਹੀਦਾ।
ਹਾਂਜੀ, ਇਹੀ ਪਸ਼ੂ ਪਾਲਕਾਂ ਨੂੰ ਦੱਸਣਾ ਪੈਣਾ ਜੀ, ਕਿਉਂਕਿ ਦੁਨੀਆ ਇਹ ਸੱਚ ਪੀਂਦੀ ਆ।
ਹਾਂਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਕਿਤੇ ਪਲੇਟਲੈਟ ਵਧਾਉਂਦੇ ਵਧਾਉਂਦੇ ਕੋਈ ਹੋਰ ਚੀਜ਼ ਨਾ ਵਧਾ ਪਈਏ ਆਪਾਂ ਨਾਲ ਹਨਾ।
ਕੋਈ ਹੋਰ ਚੀਜ਼ ਨਾ ਵਧਾ ਬੈਠੀਏ।
ਇਸ ਕਰਕੇ ਦੁੱਧ ਜਿਹੜਾ ਵਾ ਹਮੇਸ਼ਾ ਬੋਇਲ ਕਰਕੇ ਪੀਣਾ ਚਾਹੀਦਾ, ਚਾਹੇ ਗਾਂ ਦਾ ਹੋਵੇ ਚਾਹੇ ਮੱਝ ਦਾ ਹੋਵੇ। ਸਾਡੇ ਬਜ਼ੁਰਗ ਕੱਚਾ ਦੁੱਧ ਪੀਂਦੇ ਸੀ, ਪਰ ਉਦੋਂ ਕਦੇ ਨੇ ਬਰੂਸੀਲੋਸਿਸ ਨਾਮ ਨਹੀਂ ਸੁਣਿਆ ਸੀ ਕਦੇ ਕਿਸੇ ਨੇ। ਸੋ ਹੁਣ ਬਹੁਤ ਜ਼ਿਆਦਾ ਪ੍ਰੈਵਲੈਂਟ ਹੈ, ਇਸ ਕਰਕੇ ਦੁੱਧ ਜਿਹੜਾ ਵਾ ਉਹ ਬੋਇਲ ਹੀ ਹੋਣਾ ਚਾਹੀਦਾ ਹੈ।
ਹਾਂਜੀ
ਹਰਜਿੰਦਰ ਸਿੰਘ ਦਿਓਸੀ, ਇਸ ਤੋਂ ਪਹਿਲਾਂ ਕਿ ਮੈਂ ਇਹਨਾਂ ਦਾ ਸਵਾਲ ਲਵਾਂ, ਮੇਰੀ ਪਸ਼ੂ ਪਾਲਕਾਂ ਨੂੰ ਬੇਨਤੀ ਹੈ ਕਿ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਇੱਕ YouTube channel ਜਿਹੜਾ ਵਾ ਉਹ ਚਲਾਇਆ ਜਾ ਰਿਹਾ ਵਾ, ਜਿਹਦੇ ਵਿੱਚ ਸਾਡੇ ਕੋਲੋਂ ਵੱਖ-ਵੱਖ ਵੀਡੀਓ ਜਿਹੜੀਆਂ ਨੇ ਅਸੀਂ ਉਹਦੇ ਵਿੱਚ ਅਪਲੋਡ ਕਰਦੇ ਰਹਿੰਦੇ ਹਾਂ। ਸੋ ਜਿਹੜੇ ਵੀ ਵੀਰ YouTube ਵਰਤਦੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਸਾਡਾ YouTube channel, ਉਹਦੇ ਵਿੱਚ ਅਸੀਂ ਇੱਕ ਅੱਜ ਹੀ ਇੱਕ ਵੀਡੀਓ ਪਾਈ ਹੋਈ ਹੈ, ਜਿਵੇਂ ਕਿ ਪਸ਼ੂ ਦਾ ਵਜ਼ਨ ਕਰਨਾ ਵਾ, ਪਸ਼ੂ ਦਾ ਵਜ਼ਨ ਕਿਵੇਂ ਕੀਤਾ ਜਾ ਸਕਦਾ। ਇੱਕ ਬੜਾ ਵੱਡਾ ਸਵਾਲ ਹੈ ਕਿ ਅਸੀਂ ਪਸ਼ੂ ਨੂੰ ਕਿਸੇ ਕੰਡੇ ਤੇ ਨਹੀਂ ਤੋਲ ਸਕਦੇ। ਸੋ ਉਹਦੇ 'ਚ ਅਸੀਂ ਤਰੀਕਾ ਦੱਸਿਆ ਕਿ ਘਰ ਦੇ ਵਿੱਚ ਫੀਤੇ ਦੇ ਨਾਲ ਪਸ਼ੂ ਨੂੰ ਕਿਵੇਂ ਤੋਲਿਆ ਜਾ ਸਕਦਾ ਵਾ। ਸੋ ਇਸ ਤਰ੍ਹਾਂ ਦੀਆਂ ਵੱਖ-ਵੱਖ ਉਹਦੇ ਵਿੱਚ 54 ਦੇ ਕਰੀਬ ਵੀਡੀਓਜ਼ ਅਸੀਂ ਅਪਲੋਡ ਕਰ ਚੁੱਕੇ ਹਾਂ ਤੇ ਹਰ ਹਫਤੇ ਕਰ ਰਹੇ ਹਾਂ। ਸੋ ਸਾਰੇ ਪਸ਼ੂ ਪਾਲਕਾਂ ਨੂੰ ਬੇਨਤੀ ਹੈ ਕਿ ਸਾਡਾ YouTube channel Animal Husbandry Department Punjab ਜਿਹਦਾ ਨਾਮ ਹੈ, ਜਰੂਰ ਤੁਸੀਂ ਉਹਨੂੰ ਸਬਸਕ੍ਰਾਈਬ ਕਰੋ। ਇਸੇ ਨਾਮ ਤੇ ਸਾਡਾ ਇੱਕ ਫੇਸਬੁੱਕ ਪੇਜ ਹੈ, ਸੋ ਉਹਨੂੰ ਜਰੂਰ ਲਾਈਕ ਕਰੋ ਜੀ, ਫੋਲੋ ਕਰੋ ਜੀ।